ਅਸੀਂ ਜਦੋਂ ਭੱਲਾ ਸਾਹਿਬ ਨੂੰ, ਅੱਜ ਲੋਕ ਇਮੇਜਿਨ ਵੀ ਨਹੀਂ ਕਰ ਪਾ ਰਹੇ ਕਿ ਕੈਰੀ ਔਨ ਜੱਟਾ ਕਿਵੇਂ ਬਣੇਗੀ ਭੱਲਾ ਸਾਹਿਬ ਤੋਂ ਬਿਨਾਂ, ਪਰ ਮੈਨੂੰ ਲੱਗਦਾ ਕਿ ਪੁਖਰਾਜ ਦੀ ਜਿਹੜੀ ਉਹਦੇ 'ਚ ਅਪੀਅਰੈਂਸ ਹੈ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਸਕੂਨ ਦੇਗੀ ਔਰ ਕੋਸ਼ਿਸ਼ ਕਰਾਂਗੇ ਕਿਸੇ ਤਰੀਕੇ ਦੇ ਨਾਲ ਭੱਲਾ ਸਾਹਿਬ ਨੂੰ ਵੀ ਅੱਜ ਟੈਕਨੋਲੋਜੀ ਦੀ ਮਦਦ ਦੇ ਨਾਲ ਭੱਲਾ ਸਾਹਿਬ ਵੀ ਵਿੱਚ ਨਜ਼ਰ ਆਉਣ ਲੋਕਾਂ ਨੂੰ।
ਅੱਛਾ, ਹੋ ਸਕਦਾ ਇੱਦਾਂ?
ਹਾਂਜੀ, ਹਾਂ ਬਿਲਕੁਲ।
ਅਸੀਂ ਨਾ ਸਮੀਪ ਕੰਗ ਸਰ ਨਾਲ ਗੱਲ ਕਰ ਰਹੇ ਸੀ, ਕਹਿੰਦੇ ਭੱਲਾ ਸਾਹਿਬ ਬਿਨਾਂ ਨਾ ਅਸੀਂ ਕੋਈ ਫਿਲਮ ਸੋਚ ਵੀ ਨਹੀਂ ਸਕਦੇ, ਬਣਾਉਣੀ ਤਾਂ ਦੂਰ। ਕਹਿੰਦੇ ਉਹਨਾਂ ਨੂੰ ਕੈਰੀ ਔਨ ਜੱਟਾ 'ਚ ਉਹਨਾਂ ਦੇ ਬੇਟੇ ਨੂੰ ਲੈ ਰਹੇ ਹਾਂ ਕਿ ਇੱਕ ਉਹਨਾਂ ਦੇ ਪਿਤਾ ਦੀ ਝਲਕ ਦੇਖਣ ਨੂੰ ਮਿਲੇ ਪੁੱਤਰ ਰਾਹੀਂ।
ਹਾਂ ਬਿਲਕੁਲ ਜੀ, ਮੈਂ ਹਮੇਸ਼ਾ ਕਹਿੰਦਾ ਹੁੰਦਾ ਬੱਚੇ ਜਿਹੜੇ ਆ ਨਾ ਸਾਡੀ, ਧੀ ਹੋਵੇ ਜਾਂ ਪੁੱਤ ਹੋਵੇ, ਉਹ ਸਾਡੀ ਐਕਸਟੈਂਸ਼ਨ ਹੁੰਦੇ ਨੇ, ਹੈ ਨਾ। ਅਸੀਂ ਐਕਸਟੈਂਡ ਹੋ ਕੇ, ਮੈਂ ਆਪਣੇ ਫਾਦਰ ਸਾਹਿਬ ਦੀ ਐਕਸਟੈਂਸ਼ਨ, ਮੇਰੇ ਬੱਚੇ ਮੇਰੀ ਐਕਸਟੈਂਸ਼ਨ ਨੇ, ਚਾਹੇ ਮੇਰੀ ਬੇਟੀ ਹੈ ਚਾਹੇ ਮੇਰਾ ਬੇਟਾ। ਸੋ ਝਲਕ ਤਾਂ ਡੈਫੀਨੇਟਲੀ ਆਉਂਦੀ ਹੈ, ਹੈ ਨਾ। ਅਸੀਂ ਜਦੋਂ ਭੱਲਾ ਸਾਹਿਬ ਨੂੰ, ਅੱਜ ਲੋਕ ਇਮੇਜਿਨ ਵੀ ਨਹੀਂ ਕਰ ਪਾ ਰਹੇ ਕਿ ਕੈਰੀ ਔਨ ਜੱਟਾ ਕਿਵੇਂ ਬਣੇਗੀ ਭੱਲਾ ਸਾਹਿਬ ਤੋਂ ਬਿਨਾਂ, ਪਰ ਮੈਨੂੰ ਲੱਗਦਾ ਕਿ ਪੁਖਰਾਜ ਦੀ ਜਿਹੜੀ ਉਹਦੇ 'ਚ ਅਪੀਅਰੈਂਸ ਹੈ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਸਕੂਨ ਦੇਗੀ ਕਿ ਪੁਖਰਾਜ ਭੱਲਾ is there, ਔਰ ਕੋਸ਼ਿਸ਼ ਕਰਾਂਗੇ ਕਿਸੇ ਤਰੀਕੇ ਦੇ ਨਾਲ ਭੱਲਾ ਸਾਹਿਬ ਨੂੰ ਵੀ ਅੱਜ ਟੈਕਨੋਲੋਜੀ ਦੀ ਮਦਦ ਦੇ ਨਾਲ ਭੱਲਾ ਸਾਹਿਬ ਵੀ ਵਿੱਚ ਨਜ਼ਰ ਆਉਣ ਲੋਕਾਂ ਨੂੰ।
ਅੱਛਾ, ਹੋ ਸਕਦਾ ਇੱਦਾਂ?
ਹਾਂਜੀ, ਹਾਂ ਬਿਲਕੁਲ, ਮੈਨੂੰ ਲੱਗਦਾ ਪਰਮਾਤਮਾ ਨੇ ਚਾਹਿਆ ਔਰ ਸਾਇੰਸ ਨੇ ਚਾਹਿਆ ਤੇ ਜ਼ਰੂਰ ਹੋਏਗਾ।
ਅਸੀਂ ਨਾ ਸਮੀਪ ਕੰਗ ਸਰ ਨਾਲ ਗੱਲ ਕਰ ਰਹੇ ਸੀ, ਕਹਿੰਦੇ ਭੱਲਾ ਸਾਹਿਬ ਬਿਨਾਂ ਨਾ ਅਸੀਂ ਕੋਈ ਫਿਲਮ ਸੋਚ ਵੀ ਨਹੀਂ ਸਕਦੇ, ਬਣਾਉਣੀ ਤਾਂ ਦੂਰ। ਕਹਿੰਦੇ ਉਹਨਾਂ ਨੂੰ ਕੈਰੀ ਔਨ ਜੱਟਾ 'ਚ ਉਹਨਾਂ ਦੇ ਬੇਟੇ ਨੂੰ ਲੈ ਰਹੇ ਹਾਂ ਕਿ ਇੱਕ ਉਹਨਾਂ ਦੇ ਪਿਤਾ ਦੀ ਝਲਕ ਦੇਖਣ ਨੂੰ ਮਿਲੇ ਪੁੱਤਰ ਰਾਹੀਂ।
ਹਾਂ ਬਿਲਕੁਲ ਜੀ, ਮੈਂ ਹਮੇਸ਼ਾ ਕਹਿੰਦਾ ਹੁੰਦਾ ਬੱਚੇ ਜਿਹੜੇ ਆ ਨਾ ਸਾਡੀ, ਧੀ ਹੋਵੇ ਜਾਂ ਪੁੱਤ ਹੋਵੇ, ਉਹ ਸਾਡੀ ਐਕਸਟੈਂਸ਼ਨ ਹੁੰਦੇ ਨੇ, ਹੈ ਨਾ। ਅਸੀਂ ਐਕਸਟੈਂਡ ਹੋ ਕੇ, ਮੈਂ ਆਪਣੇ ਫਾਦਰ ਸਾਹਿਬ ਦੀ ਐਕਸਟੈਂਸ਼ਨ, ਮੇਰੇ ਬੱਚੇ ਮੇਰੀ ਐਕਸਟੈਂਸ਼ਨ ਨੇ, ਚਾਹੇ ਮੇਰੀ ਬੇਟੀ ਹੈ ਚਾਹੇ ਮੇਰਾ ਬੇਟਾ। ਸੋ ਝਲਕ ਤਾਂ ਡੈਫੀਨੇਟਲੀ ਆਉਂਦੀ ਹੈ, ਹੈ ਨਾ। ਅਸੀਂ ਜਦੋਂ ਭੱਲਾ ਸਾਹਿਬ ਨੂੰ, ਅੱਜ ਲੋਕ ਇਮੇਜਿਨ ਵੀ ਨਹੀਂ ਕਰ ਪਾ ਰਹੇ ਕਿ ਕੈਰੀ ਔਨ ਜੱਟਾ ਕਿਵੇਂ ਬਣੇਗੀ ਭੱਲਾ ਸਾਹਿਬ ਤੋਂ ਬਿਨਾਂ, ਪਰ ਮੈਨੂੰ ਲੱਗਦਾ ਕਿ ਪੁਖਰਾਜ ਦੀ ਜਿਹੜੀ ਉਹਦੇ 'ਚ ਅਪੀਅਰੈਂਸ ਹੈ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਸਕੂਨ ਦੇਗੀ ਕਿ ਪੁਖਰਾਜ ਭੱਲਾ is there, ਔਰ ਕੋਸ਼ਿਸ਼ ਕਰਾਂਗੇ ਕਿਸੇ ਤਰੀਕੇ ਦੇ ਨਾਲ ਭੱਲਾ ਸਾਹਿਬ ਨੂੰ ਵੀ ਅੱਜ ਟੈਕਨੋਲੋਜੀ ਦੀ ਮਦਦ ਦੇ ਨਾਲ ਭੱਲਾ ਸਾਹਿਬ ਵੀ ਵਿੱਚ ਨਜ਼ਰ ਆਉਣ ਲੋਕਾਂ ਨੂੰ।
ਅੱਛਾ, ਹੋ ਸਕਦਾ ਇੱਦਾਂ?
ਹਾਂਜੀ, ਹਾਂ ਬਿਲਕੁਲ, ਮੈਨੂੰ ਲੱਗਦਾ ਪਰਮਾਤਮਾ ਨੇ ਚਾਹਿਆ ਔਰ ਸਾਇੰਸ ਨੇ ਚਾਹਿਆ ਤੇ ਜ਼ਰੂਰ ਹੋਏਗਾ।
ਅਸੀਂ ਨਾ ਸਮੀਪ ਕੰਗ ਸਰ ਨਾਲ ਗੱਲ ਕਰ ਰਹੇ ਸੀ, ਕਹਿੰਦੇ ਭੱਲਾ ਸਾਹਿਬ ਬਿਨਾਂ ਨਾ ਅਸੀਂ ਕੋਈ ਫਿਲਮ ਸੋਚ ਵੀ ਨਹੀਂ ਸਕਦੇ, ਬਣਾਉਣੀ ਤਾਂ ਦੂਰ। ਕਹਿੰਦੇ ਉਹਨਾਂ ਨੂੰ ਕੈਰੀ ਔਨ ਜੱਟਾ 'ਚ ਉਹਨਾਂ ਦੇ ਬੇਟੇ ਨੂੰ ਲੈ ਰਹੇ ਹਾਂ ਕਿ ਇੱਕ ਉਹਨਾਂ ਦੇ ਪਿਤਾ ਦੀ ਝਲਕ ਦੇਖਣ ਨੂੰ ਮਿਲੇ ਪੁੱਤਰ ਰਾਹੀਂ।
ਹਾਂ ਬਿਲਕੁਲ ਜੀ, ਮੈਂ ਹਮੇਸ਼ਾ ਕਹਿੰਦਾ ਹੁੰਦਾ ਬੱਚੇ ਜਿਹੜੇ ਆ ਨਾ ਸਾਡੀ, ਧੀ ਹੋਵੇ ਜਾਂ ਪੁੱਤ ਹੋਵੇ, ਉਹ ਸਾਡੀ ਐਕਸਟੈਂਸ਼ਨ ਹੁੰਦੇ ਨੇ, ਹੈ ਨਾ। ਅਸੀਂ ਐਕਸਟੈਂਡ ਹੋ ਕੇ, ਮੈਂ ਆਪਣੇ ਫਾਦਰ ਸਾਹਿਬ ਦੀ ਐਕਸਟੈਂਸ਼ਨ, ਮੇਰੇ ਬੱਚੇ ਮੇਰੀ ਐਕਸਟੈਂਸ਼ਨ ਨੇ, ਚਾਹੇ ਮੇਰੀ ਬੇਟੀ ਹੈ ਚਾਹੇ ਮੇਰਾ ਬੇਟਾ। ਸੋ ਝਲਕ ਤਾਂ ਡੈਫੀਨੇਟਲੀ ਆਉਂਦੀ ਹੈ, ਹੈ ਨਾ।
ਅਸੀਂ ਜਦੋਂ ਭੱਲਾ ਸਾਹਿਬ ਨੂੰ, ਅੱਜ ਲੋਕ ਇਮੇਜਿਨ ਵੀ ਨਹੀਂ ਕਰ ਪਾ ਰਹੇ ਕਿ ਕੈਰੀ ਔਨ ਜੱਟਾ ਕਿਵੇਂ ਬਣੇਗੀ ਭੱਲਾ ਸਾਹਿਬ ਤੋਂ ਬਿਨਾਂ। ਪਰ ਮੈਨੂੰ ਲੱਗਦਾ ਕਿ ਪੁਖਰਾਜ ਦੀ ਜਿਹੜੀ ਉਹਦੇ 'ਚ ਅਪੀਅਰੈਂਸ ਹੈ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਸਕੂਨ ਦੇਗੀ ਕਿ ਪੁਖਰਾਜ ਭੱਲਾ is there. ਔਰ ਕੋਸ਼ਿਸ਼ ਕਰਾਂਗੇ ਕਿਸੇ ਤਰੀਕੇ ਦੇ ਨਾਲ ਭੱਲਾ ਸਾਹਿਬ ਨੂੰ ਵੀ ਅੱਜ ਟੈਕਨੋਲੋਜੀ ਦੀ ਮਦਦ ਦੇ ਨਾਲ ਭੱਲਾ ਸਾਹਿਬ ਵੀ ਵਿੱਚ ਨਜ਼ਰ ਆਉਣ ਲੋਕਾਂ ਨੂੰ।
ਅੱਛਾ।
ਹਾਂਜੀ।
ਹੋ ਸਕਦਾ ਇੱਦਾਂ?
ਹਾਂ, ਬਿਲਕੁਲ, ਮੈਨੂੰ ਲੱਗਦਾ ਪਰਮਾਤਮਾ ਨੇ ਚਾਹਿਆ ਔਰ ਸਾਇੰਸ ਨੇ ਚਾਹਿਆ ਤੇ ਜ਼ਰੂਰ ਹੋਏਗਾ।